Agama dija, so Agmara di she, Srimishnu. Agama dija, so Agmara di she, Srimishnu. Agama dija. ਪਰ ਸਭ ਕੁਝ ਹੋ ਆਪ ਇਸ ਵੇਲੇ ਚੈਂਪੀਅਨ ਲੀਗ ਦੇ ਖਰਾਬ ਤੌਰੋਂ ਕਲਕਤਾ 24 ਜਨਵਰੀ ਵਿੱਚ ਸਾਡੇ ਵੀ ਲੋਸਿੰਗ ਦੇ ਯਾਰ ਵਿਕੇਸ਼ ਹੋਣ ਤੋ ਜਿਸਾ ਆਪਣੇ ਉਹ ਲੇਖ ਸੁਣਿਆ ਇਹ ਸੰਤ ਮਨੀ ਸਿੰਘ ਨੂੰ

ਸਰ ਸੱਚੇ ਪਾਤਸ਼ਾਹ ਨੇ ਜੇਠੂਆਰ ਤੋਂ ਜਿਹਨੂੰ ਆਪਣੀ ਰਵਾਨਗੀ ਕਰਨੀ ਸੀ ਉਸ ਵੇਲੇ ਵਿਹਾਰ ਕੀਤਾ আর ਬਾਣੀ ਉਕਤ करवाई ਕਿ ਕੀ ਕਿਹਾ ਜਿਸ ਨੂੰ ਸਭ ਨੇ ਕਿਹਾ ਆਮ ਆਮਾ ਕਲ ਕਲ ਕੀ ਨੇ ਕਲੰਕ ਨਿਰੰਕਾਰ ਨਿਰਵਾਰ ਇੱਕ ਅਖਵਾਈਆ ਉਹ ਜਨ ਭਗਤਾ ਨਾਲ ਜਾਣ ਵਾਲਿਆਂ ਨੂੰ ਦੋਵੇਂ ਹੱਥ ਜੋੜ ਕੇ ਕਰੇ ਨਮਸਕਾਰ ਜਿਸ ਨੂੰ ਸੋਭਣਿਆ ਉਹ ਉਸਨੇ ਆਪਣੇ ਦੋਵੇਂ ਹੱਥ ਜੋੜ ਕੇ ਜਨਪਾਤਾਂ ਨਾਲ ਜਾਣ ਵਾਲਿਆਂ ਨੂੰ ਨਮਸਕਾਰ ਕਰ ਰਿਹਾ ਹੈ ਤੇ ਪਾਪ ਜੋ ਵਿਸ਼ੇਸ਼ ਤੂਤੇ ਜਾ ਰਹੇ ਸੀ ਨੇ ਕਰਪ ਕਰਕੇ ਉੱਤਾਰ ਉਹ ਜਨਪਾਤਾਂ ਨਾਲ ਜਾਣ ਆਇਆ ਨੂੰ ਦੋਵੇਂ ਹੱਥ ਜੋੜ ਕੇ ਕਰੇ ਨਮਸਕਾਰ ਵੱਡਿਆਂ ਛੋਟਿਆਂ ਹੋ ਸ਼ੀਸ਼ ਨਵਾਈਆਂ

ਉਸ ਨੂੰ ਮਨੋਰਥ ਦੇਨ ਕੇ ਕਿਸੇ ਹੋਰ ਨੂੰ ਜਾ ਕੇ ਸੁਝਾਵੇਗਾ ਉਹ ਤਾਂ ਉੱਥੇ ਸਟਰੰਗਲ ਨਾ ਕਰ ਦੇਸੀ ਉਹ ਹੈ ਗਦਾਰ ਪਾਤਸ਼ਾਹ ਦਾ ਜਿਹੜਾ ਪਾਤਸ਼ਾਹ ਦੀ ਉਸਤ ਵੀ ਸਹਿ ਨਹੀਂ ਸਕਲਾ ਉਹ ਨੂੰ ਅੱਛੀ ਨਹੀਂ ਲੱਗਦੀ ਉਹ ਜਨਪਦਾਂ ਨਾਲ ਜਾਣ ਵਾਲਿਆਂ ਨੂੰ ਦੋਵੇਂ ਹੱਥ ਜੋੜ ਕੇ ਕਰੇ ਨਮਸਕਾਰ ਵੱਡਿਆਂ ਛੋਟਿਆਂ ਸਿਰ ਨਵਾਈਆ ਗੁਰਸਿੱਖ ਗੁਰਸਿੱਖ ਨਾਲ ਕਰ ਲੋ ਪਿਆਰ ਗੁਰਮੁਖ ਭੂਖ ਵਿੱਚ ਸਵਾਈਆ ਦੇਦਾਰੀ ਕੰਮ ਕਿਸੇ ਨਾ ਆਈਆ ਅੱਜ ਤੋ ਪੂਰ ਨਹੀਂ ਪੂਰ ਸੰਜਣਾ ਚ ਗਿਆ ਅਵਤਾਰ 24 ਸਾਜਗ ਦਿਲਸ਼ਾ ਆਪਣੀ ਖੇਲ ਖਲਾਈਆ ਕੇ ਪਾਛਾ ਜਾਂਦੇ ਲੜਕਾਰੇ ਮਾਰ ਕੇ ਦਸ ਗਏ ਤੇ ਜੋ ਮਨੀ ਸਿੰਘ ਦੀ ਗਲਤੀ ਸੀ ਮਨੀ ਸਿੰਘ ਵਰਗੀ ਵੇਲੇ ਤੋ ਸ਼ੰਤ ਮਹਤਾਬ ਸਿੰਘ ਦੀ ਸੇਵਾ ਪਰ ਰਸੀ ਸ਼ੰਤ ਮਹਤਾਬ ਸਿੰਘ ਨੂੰ ਜਦੋਂ ਸੁਦੇਸ਼ ਆ ਗਿਆ ਕਿ ਮਾਤਰੂਪ ਚੋ ਜਾਣਦਾ ਤੇ ਸੰਤ ਨੂੰ ਕਹਿੰਦੇ ਸਤਿਮਣੀ ਸਿੰਘ ਨੂੰ ਸੰਤਾ ਹੋਰਾਂ ਨੂੰ ਵੀ ਜਿਹੜੇ ਗੁਰ ਸਿੱਖੀ ਹੋਰ ਰਹੇ ਵੀ ਜੋ ਮੰਗਣਾ ਵਗਲੋ ਤੇ ਸੰਤ ਨੂੰ ਕਿਹਾ ਕਿ ਸੰਤਾ ਤੂੰ ਵੀ ਮੰਗ ਲੈ ਤੂੰ ਸੇਵਾ ਕਰਦਾ ਰਿਹਾ ਹੈ ਤੇ ਸੰਤ ਮਨੀ ਸਿੰਘ ਨੇ ਕਿਹਾ ਮੈਂ ਤਾਂ ਜੇ ਸੇਵਾ ਕੀਤੀ ਨਹੀਂ ਮੇਰਾ ਤਾਂ ਦੇਦੇ ਇੱਛਾ ਮੇਰੀ ਇੱਛਾ ਹੈ ਦੁਲਬਿਜ ਕਿ ਮੈਂ ਹੋਰ ਸੇਵਾ ਕਰਾਂ ਤਾਂ ਮਹਤਾਬ ਸਿੰਘ ਨੇ ਕਿਹਾ ਕਿ ਮੈਂ ਵੀ ਸੰਗਵਦ ਫੇਰ ਪ੍ਰਗਟ ਹੋਵਾਂਗਾ ਸੰਤਾ ਤੂੰ ਆਪਣੇ ਪਿੰਡ ਚੜਿਆ ਜਾਹੀਂ ਉੱਥੋਂ ਤੈਨੂੰ ਬੁਲਾਵਾਂਗਾ ਤੇ ਸੰਤ ਕਹਿੰਦਾ ਫਿਰ ਮੈਂ ਕਿਵੇਂ ਆਵਾਂਗਾ ਉਹ ਕਹਿੰਦੇ ਸਭ ਕੁਝ ਮੈਂ ਹੀ ਕਰਾਂਗਾ ਤੂੰ ਆਪਣੇ ਆਵਾ ਮੇਗਾ ਜਦੋਂ ਫੇਰ 20 ਸਾਲ ਬੀਤ ਗਏ ਸੰਤਾ ਆਪਣੇ ਪਿੰਡ ਵਿਕਲਾ ਕੇ 20 ਸਾਲ ਤਾਂ ਹੋ ਗਏ ਤੇ ਪਾਪရှင် ਫਿਰ ਦਰਸ਼ਨ ਤੇ ਸੰਤਾ 20 ਸਾਲ ਤੇ ਕੁਛ ਦੇ ਨਾ ਰਹੇ ਨੇ ਤੇਰੀ ਗਿਣਤੀ 'ਚ ਕੋਈ ਫਰਕ ਪੈ ਗਿਆ ਤੇ ਮੈਂ ਹੁਣ ਪ੍ਰਗਟ ਹੋਵਾਂਗਾ ਤੇ ਤੂੰ ਕੁਮਿੰਡ ਵਿੱਚ ਆ ਰਹੀ। ਕਿ ਉੱਥੇ ਨਿਸ਼ਾਨੀਆਂ ਦੱਸਿਆਂ ਕਿ ਇਸ ਤਰ੍ਹਾਂ ਖੱਪੇ ਗਿੱਟੇ ਉੱਤੇ ਕੀ ਗਾਂ ਨਿਸ਼ਾਨ ਲੱਗਿਆ ਹੋਵੇਗਾ। ਸ਼ਤਮਣੀ ਸਿੰਘ ਉੱਥੇ ਪਹੁੰਚ ਗਿਆ ਬਾਬਾ ਸ਼ੇਰ ਸਿੰਘ ਦੀ ਸੇਵਾ ਕਰਦਾ ਰਿਹਾ ਤੇ ਉਸ ਨੂੰ ਆਵਾਜ਼ ਆਉਂਦੀ ਰਹੀ ਸ਼ਬਦੀ ਆਵਾਜ਼ ਤੇ ਉਹ ਲਿਖਲਾ ਗਿਆ ਲਿਖਲਾ ਗਿਆ ਕਿੰਨੇ ਮਨ ਉਸਨੇ ਬਾਣੀ ਲਿਖ ਦਿੱਤੀ ਤੇ ਉਸ ਵਿੱਚ ਲਿਖਿਆ ਸੀ ਉਸ ਕੋਲੇ ਗ੍ਰੰਥਾਂ ਦਾ ਵਸੀ ਰਾਜੇ ਸੀ ਰਿਆਸਤਾਂ ਦੇ ਉਸ ਵਿੱਚ ਲਿਖਿਆ ਸੀ ਕਿ ਰਾਜਿਆਂ ਦੇ ਰਾਜ ਖਤਮ ਹੋ ਜਾਵਣੇ ਨੇ ਨੇ ਕਲਕੀ ਉਤਾਰ ਨੇ ਆ ਜਾਣਾ ਹੈ ਰਾਜਿਆਂ ਦੇ ਰਾਜ ਖਤਮ ਹੋ ਜਾਵਣੇ ਨੇ ਤਾਂ ਸੰਗ੍ਰੂਹ ਨੇ ਰਾਜ ਨੂੰ ਪਤਾ ਲੱਗਿਆ ਕਿ ਵੀ ਇੱਕ ਸੰਤ ਹੈ ਉਸ ਨੇ ਸ਼ਰਧੀ ਨਿਕਟੋ ਲਿਖੀਆਂ ਨੇ ਤਾਂ ਉਸ ਨੂੰ ਫੜ ਕੇ ਸੰਗ੍ਰੂਹ ਜੇਲ੍ਹ ਵਿੱਚ ਲੈ ਤੇ ਉੱਥੇ ਦੀ ਇਹ ਗੱਲ ਜੋ ਸਾਡਾ ਵੀਰ ਪ੍ਰਭਿੰਦਰ ਸਿੰਘ ਕਰ ਰਿਹਾ ਸੀ ਇਹ ਕੋ ਸੰਗ੍ਰੂਹ ਜੇਲ੍ਹ ਦੀ ਗੱਲ ਸੀ 1918 ਇਸਵੀ جس طرح ساڑھے بیس سورن سنگھ نے دسیا ہے پاتشاہ نے اتار سو چودہ ایسوی انیس سو بہتر عیسوی سنگور پاشا تے اس ویل کی گل تھوڑی اگیں تم دکھنے ہاں بتا کہ تورا لے پتا چل جاوے شاید سچے پاشاہ نے کرپا کرنی ہے کہ اے بڑا لےکھ ਉਸੇ 23 ਨੰਬਰ ਗਣ ਜਦੋਂ ਪਾਦਸ਼ਾਹ ਵਿਦੇਸ਼ੀ ਟੂਰ ਤੇ ਗਏ ਤੇ ਸਾਰੇ ਗੁਰਤਾ ਘੁੰਮਲਾਂ ਦੇ ਲੇਖ ਲੈ ਜਿਹੜੇ ਪੂਰੀ ਕੀਤੇ ਪੈਨਲ ਦੀ ਬੰਦਰਗਾਹ ਤੋਂ ਜਾ ਕੇ ਡੋਬਰ ਤੱਕ ਕਦਮ ਰੱਖਿਆ ਜਿੱਥੇ ਜਿੱਥੇ ਬੰਨ ਰਾਜੇ ਬੰਨ ਨੇ ਮੱਗਿਆ ਸੀ 22 ਕਦਮ ਉਹ ਕਿਸੀ ਬਾਬਲ ਨੇ ਮੱਗਿਆ ਸੀ ਰਾਜੇ ਬਾਦ ਤੋਂ ਉਥੇ ਤੱਕ ਲੇਖ ਪੂਰਾ ਕੀਤਾ ਪਾਦਸ਼ਾਹ ਨੇ ਤੇ ਇੱਕ ਕੰਨਾ ਲੈ ਕੇ ਗਏ ਇੱਕ ਕੰਨਾ ਲੈ ਕੇ ਗਏ ਪਉੜਾ ਵਿੱਚ ਚੋੜਾ ਸਾਡੇ ਤਿੰਨ ਚ ਲੰਬਾ ਸੁਨਹਿਰੀ ਰੰਗ ਦਾ ਕੰਨਾ ਉਹ ਕੰਨਾ ਅਗਲੇ ਦੀ ਧਰਤੀ ਦੇ ਉੱਤੇ ਫੇਰਿਆ ਪਾਪਸ਼ਾਣੀ ਉਥੇ ਲਖਾਰੀ ਪੰਜ ਜੋ ਲਖਾਰੀ ਨਾਲ ਸਨ ਪਾਪਸ਼ਾਹ ਸੱਤ ਉਹਨਾਂ ਨੇ ਨਿਮਸ਼ਕਾਰ ਕੀਤੀ ਕਰਨ ਨੂੰ ਉਹ ਕੰਨਾ ਕਿਹੜਾ ਸੀ ਜਿਹੜਾ ਗੋਬਿੰਦ ਨੇ ਧੀਰ ਮੰਗੀਆਂ ਤੋਂ ਬਾਅਦ ਅਬ ਗੋਬਰਾ ਸਾਹਿਬ ਦਮਦਮਾ ਸਾਹ ਭਾਈ ਮਨੀਸ਼ ਸਿੰਘ ਨੂੰ ਲਗਾਇਆ ਸੀ ਉਹਦੇ ਵਿੱਚ ਇੱਕ ਕੰਨਾ ਆਇਆ ਸੀ ਉਹ ਕੰਨਾ ਫੇਰਿਆ ਕੰਨੇ ਦੀ 파ਸ਼ਾ ਰਛਾ ਇਸ ਕੰਨੇ ਪਿਛੇ ਸਾਰੀ ਦੁਨੀਆ ਨੂੰ ਇੱਕ ਹੋਣਾ ਪੈਣਾ ਹੈ ਇਸ ਕੰਨੇ ਪਿਛੇ ਸੱਤ ਰੰਗ ਦੇ ਨਿਸ਼ਾਨ ਥੱਲੇ ਹੋਣਾ ਪੈਣਾ ਹੈ ਇਸ ਕੰਨੇ ਪਿਛੇ ਸਾਰੀ ਦੁਨੀਆ ਨੂੰ ਸੋਮ ਮਹਾਰਾਜੇ ਦੀ ਗੁਰੂ ਪਰਵਾਨ ਦੀ ਜੈ ਹੋਣਾ ਪੈਣਾ ਜਦੋਂ ਇਹ ਵੀ ਜੀ ਨੇ ਦੱਸਿਆ ਕਿ ਸੰਤ ਮਨੀ ਸਿੰਘ ਨੂੰ ਕਟਿਆ ਸ਼ਤਰੂਪੀ ਕਟਿਆ ਉਟਾਇਆ ਸੰਤ ਮਨੀ ਸਿੰਘ ਨੇ ਉਗਣੇ ਹੀ ਦਿਖਾਇਆ ਸ਼ਾਂਤ ਮਨੀਸ਼ੇ ਕਹੇ ਜਦੋਂ ਮੈਂ ਸਾਰੇ ਹੁਕਮ ਸੁਣੇ ਤਾਂ ਜਿਮੀ ਉਤੇ ਟੁਰਦੇ ਜਮਨ ਨੂੰ ਤੱਕਿਆ ਟੁਰਦੇ ਜਮਨ ਨੂੰ ਉਥੇ ਦੇ ਤੱਕਿਆ ਜੇਹਰ ਵਿੱਚ ਉਸਨੇ ਟੁਰਦੇ ਜਮਨ ਨੂੰ ਉਹ ਉਹ ਵੇਖਦਾ ਹੈ ਕਿ ਇਸਨੇ ਪੈਰ ਤਾਂ ਨਾ ਦਿੰਿਆ ਰਹੇ ਕਿਤੇ ਜੋੜਾ ਤਾਂ ਪਾਇਆ ਨਹੀਂ ਹੋਇਆ ਇਸਨੇ ਤਾਂ ਫਿਰ ਉੱਪਰੋਂ ਵੇਖਦਾ ਸ਼ਵਾਨ ਬਾਊ ਤਾਂ ਉਸ ਨੂੰ نور ਦੀ ਰੁਸ਼ਨਾਈ ਉਸਨਾਮ ਉਸਮਾਨਾ ਵਿੱਚ ਹੋ ਗਈ ਆ نور ਦੀ ਰੁਸ਼ਨਾਈ ਉਸਮਾਨਾ ਵਿੱਚ ਹੋ ਰਹੀ ਆ ਇਸ ਤਰ੍ਹਾਂ ਮਨੀ ਸਿੰਘ ਕਹਿੰਦਾ ਹੈ ਮੇਰੀ ਜਗਤਬਾਣੀ ਤਮਾ ਤੇ ਸਾਰੀ ਤ੍ਰਿਸ਼ਨਾ ਮਿਟ ਗਈ ਹਰ ਸੋਪੀ ਮਿਟ ਗਿਆ ਮੇਰੇ ਅੰਦਰ ਚੋਕ ਨੇਰਾ ਹੋ ਗਿਆ ਕਿ ਇਹ ਮੇਰਾ ਪ੍ਰਭੂ ਭਗਤ ਮਿਲ ਗਿਆ ਜਿਸ ਤੇ ਕੋਈ ਸਵੀਰ ਨਜ਼ਰ ਨਹੀਂ ਆ ਰਿਹਾ ਉਹਦੇ نور ਦੀ ਰੁਸ਼ਨਾਈ ਹੈ ਤੇ ਜੱਟ ਮਨੀ ਸਿੰਘ ਉਹਦੇ ਚਰਨਾਂ ਦੀ ਧੂੜ ਆਪਣੇ ਮਸਤਕ ਨੂੰ ਲਾਹੇ ਨੇ ਕਿਹਾ ਉਹ ਕਿਸ ਮਨੀ ਸਿੰਘ ਵੀ ਸ਼ਰਤਾ ਰੱਖ ਲਿਆ ਆਪਣੇ ਸਤਿਗੁਰ ਲਈ ਜੇ ਤੂੰ ਮੇਰਾ ਸੁਆਮੀ ਜੇ ਤੂੰ ਮੇਰਾ ਸੁਆਮੀ ਅੱਜ ਦਰਸ਼ਨ ਦਿੱਤਾ ਹੈ ਪਹਿਲਾਂ ਰੋਟੀ ਖਾਵੇਂ ਜਵਾਂ ਤੱਤਾ ਪਾਣੀ ਪੀ ਕੇ ਗੰਡਿਆਂ ਨਾਲ ਝੱਟ ਲਵਾਈਆ ਜੇ ਤੂੰ ਮੇਰਾ ਸੁਆਮੀ ਹੈ ਤਾਂ ਪਹਿਲਾਂ ਜਵਾਂ ਦੀ ਰੋਟੀ ਖਾ ਕੇ ਤੱਤੇ ਪਾਣੀ ਆ ਕੋਈ ਖਾ ਕੇ ਦਿਖਾ ਦਵੇ ਕੋਈ ਤੁਹਾਡੇ ਜੋ ਹੈ ਇਹ ਮਾਦੀ ਰੋਟੀ ਦੇ ਜਿਵੇਂ ਖਵਾਦਾ ਕੋਈ ਨਹੀਂ ਖਾ ਸਕਦਾ ਜਮਾ ਦੀ ਕਿਉਂਕਿ ਗਾਲਚੀ ਆਡੂਂਦੀ ਜੇ ਤੂੰ ਮੇਰਾ ਸਵਾਮੀ ਹੈ ਤਾਂ ਪਹਿਲਾਂ ਰੋਟੀ ਖਾਵੀ ਜਮਾ ਕੱत्ता ਪਾਲੀ ਪੀ ਕੇ ਗੰਢਿਆ ਨਾਲ ਝੱਟ ਰਗਾਈ ਆ ਫਿਰ ਪਾਸ਼ਾਗਰ ਹੋਮੀ ਯਮੋ ਤੇ ਫਰਮਾਨ ਵੀ ਤੇਰੀ ਵੇਖ ਤੇ ਤੂੰ ਸਮੁੰਦਰ ਤੋਂ ਪਾਰ ਜਾ ਮੈਂ ਤੇਰੀ ਰਵਾਨਗੀ ਵੇਖਾਂ ਇਹ ਮਨੀ ਸਿੰਘ ਨੇ ਪਹਿਲੀ ਸ਼ਰਤ ਰੱਖੀ ਮਨੀਸ਼ੇ ਕਹਿੰਦਾ ਹੈ ਕਿ ਪ੍ਰਮੇ ਦੇ ਨਾਲ ਇਹ ਵੈਦਾ ਕਰ ਲਿਆ ਕਿ ਮੈਂ ਜਮਾਦੀ ਰੁਪੀ ਖਾਵਾਂਗਾ ਤਤਾ ਪਹਰੀ ਪੀਵਾਂਗਾ ਮੈਂ ਸਮੁੰਦਰਾਂ ਤੋਂ ਪਾਰ ਜਾਵਾਂਗਾ ਇਹ ਵੈਦਾ ਹੋ ਗਿਆ ਤੇ ਕਿਹਾ ਤੇਰਾ ਇਹ ਪੁਮਿਕਤਵਾਜ਼ ਜ਼ਰੂਰ ਪੂਰਾ ਕਰਾਂਗਾ ਕਿਉਂਕਿ ਹਰ ਬਾਣੀ ਲੰਬੀ ਹੈ ਮੈਂ ਥੋੜਾ ਸੰਖੇਪ ਵਿੱਚ ਕਰ ਰਿਹਾ ਇਸ ਤਰ੍ਹਾਂ ਮਣੀ ਸਿੰਘ ਨੇ ਪ੍ਰਮੇ ਚੈਲੰਜ ਨੂੰ ਇਨਕਾਰ ਕੀਤੀ ਕਿਹਾ ਮੇਰੇ ਧੁਰਦੇ ਬਾਪ ਮੇਰੇ ਧੁਰਦੇ ਬਾਪ ਪਰਮਪੁਰਖ ਤੇਰੀ ਸਰਨਾਈ ਆ ਦੱਸ ਤੂੰ ਮੈਨੂੰ ਕੱਲੇ ਨੂੰ ਕਿਉਂ ਦੱਸਿਆ ਸੋਹ ਮਜਾ ਪਾਕਸ਼ਾ ਨੇ ਉੱਤੇ ਸੋਹੂਗ ਯਾਦ ਦੱਸਿਆ ਕਿ ਉਹ ਕਹਿੰਦਾ ਮੈਨੂੰ ਪੱਲੇ ਨੂੰ ਕਿਉਂ ਦੱਸਿਆ ਸੋਹੂਗ ਯਾਦ ਦੂਜਿਆਂ ਸਿੱਖਾਂ ਨੂੰ ਅਜੇ ਤੱਕ ਨਾ ਕੋਈ ਸੁਣਾਈ ਆ ਮਨੀ ਸਿੰਘ ਨੂੰ ਪ੍ਰਭ ਨੇ ਜੇਲ੍ਹ ਵਿੱਚ ਸੋਹੂਗ ਯਾਦ ਦਿੱਤਾ ਸੀ ਉਸਨੇ ਉਸ ਵੇਲੇ ਜਦੋਂ ਸੋਹੂਗ ਦਾ ਯਾਦ ਦਿੱਤਾ ਸੀ ਧਿਆਨ ਨਾਲ ਸੁਣਨਾ ਇਹ ਪੇਪਰ ਹੀ ਬਾਣੀ ਹੈ ਉਸਨੇ ਆਪਣੇ ਸੀਨੇ ਉੱਤੇ ਸੱਤ ਰਕੀਆਂ ਖਿੱਚੀਆਂ ਹਨੀ ਸਿੰਘ ਨੇ ਸੱਤ ਨਕੀਰੋ ਕੀ ਕੀ ਆਪਣੇ ਸੀਨੇ ਉੱਤੇ ਤੇ ਸੱਤ ਵਾਰ ਸੱਸਾ ਲਿਖਿਆ ਸੱਤ ਵਾਰ ਵਾਹ ਲਿਆ ਸੋਹੂਗ ਦਾ ਸਸਾ ਤੇ ਹਾਫਤ ਵੜ ਗਿਆ ਮਨੀ ਸਿੰਘ ਨੂੰ ਪਤਾ ਲੱਗ ਗਿਆ ਕਿ ਮੇਰਾ ਪੁਰਖ ਕਾਲ ਹੈ ਇਹ ਛੱਟ ਹਕੂਮ ਹੋਇਆ ਅਗੇ ਕਾਲ ਪੁਰਖ ਉਸ ਨੂੰ ਫਿਰ ਹਕੂਮ ਕਰਦੇ ਹਨ ਜਦੋਂ ਉਸ ਨੇ ਕਿਹਾ ਕਿ ਮੈਨੂੰ ਬੱਲੇ ਨੂੰ ਸੋਖਿਆਬ ਦਿੱਤਾ ਹੈ ਤੂੰ ਬਾਕੀ ਸਿੱਖਾਂ ਨੂੰ ਕਦੋਂ ਦੇਵੇਂਗਾ ਕਿ ਪਾਸ਼ਾ ਹੁਕਮ ਦਿੰਦੇ ਹਨ ਜਿਸ ਵੇਲੇ ਜੋਤ ਸਰੂਪ ਪ੍ਰਗਟ ਹੋਵਾ ਆਪ ਜਿਸ ਵੇਲੇ ਜੋਤ ਸੂਤ ਪ੍ਰਗਟ ਹੋਵਾ ਆਪ ਫਿਰ ਆਪਣੇ ਆਲਮੋ ਘਾਇਆ ਫਿਰ ਆਪਣੇ ਨੂੰ ਮੈਂ ਖਾਵਾਂ ਮੇਕ ਕੇ ਤੀਨੋ ਤਾ ਉਤੈ ਗੁੰਡੇਰਾ ਢਾਈਆ ਗੁਰਤਾ ਟਗੰਬਲਾ ਖੇ ਖਰਾਵਾ ਸਾਖਿਆ ਤ ਮੈਂ ਸਾਖਿਆ ਕੇ ਖੇਡਾਂ ਸਾਖੜੇ ਕੋ ਪਰ ਸਮਝਾਈਆ ਇਸ ਤਰ੍ਹਾਂ ਮੈਂ ਖੇਡ ਕਰਾਂਗਾ ਜਿੱਥੇ ਨੂਰ ਜੋਤ ਪ੍ਰਕਾਸ਼ ਜੰਗ ਵਾਰ ਵਰ ਮੇਂ ਪਰਵਾਹੀਆ ਉਥੇ ਪਾਣੀ ਨਾ ਪਏ ਕੋਈ ਕਿਤਾਬ ਅੱਖਰਾਂ ਬਣ ਨਾ ਕੋਈ ਬੰਡਾਈਆ ਲੱਭਣਾ ਪਏ ਨਾ ਹਿਆ ਤੇ ਆਬ ਜਿੰਦਗੀ ਜਿੰਦਗੀ ਵਿੱਚੋਂ ਬਗਲਾਈਆ ਕਿ ਮੈਂ ਸੱਚਖੰਡ ਦਾ ਵਾਸੀ ਹੋਵਾਂਗਾ ਮੈਂ ਆਪਣੇ ਘਾਟੋਂ ਸੱਚ ਖੰਡ ਜਦੋਂ ਲੈ ਕੇ ਜਾਵਾਂਗਾ ਉਥੇ ਮੇਰਾ ਰੂਹ ਜੋਤ ਪ੍ਰਕਾਸ਼ ਹੋਵੇਗਾ ਉਥੇ ਕਿਸੇ ਨੂੰ ਕਿਤਾਬ ਪੜ੍ਹਨ ਦੀ ਲੋੜ ਨਹੀਂ ਅੱਖਰਾਂ ਪੜ੍ਹਨ ਦੀ ਲੋੜ ਨਹੀਂ ਕਿਸੇ ਨੂੰ ਅਬੇ ਹਿਆਤ ਲੱਭਣ ਦੀ ਲੋੜ ਨਹੀਂ ਤੇ ਜਿੰਦਗੀ ਜਿੰਦਗੀ ਵਿੱਚੋਂ ਬਦਲ ਲੈਣਾ ਮਨੀ ਸਿੰਘ ਤੇਰੇ ਨਾਲ ਅਗੇਤੀ ਉੱਥੇ ਹੀ ਗੱਲ ਕਰਦੇ ਹਾਂ ਸਤਵੀਰ ਥੋੜਾ ਧਿਆਨ ਦੇ ਲੈ ਤੂੰ ਕਹਿੰਦੇ ਸੀ ਮਤਾਬ ਦੀ ਗੱਲ ਕਰੋ ਇੱਥੇ ਗੱਲ ਕਰ ਰਿਹਾ ਪਾਪਾ ਮਨੀ ਸਿੰਘ ਤੇਰੇ ਨਾਲ ਲੇਖਾ ਪੂਰਾ ਕਾਲਾ ਸਿੰਘ ਮਤਾਬ ਮਨੀ ਸਿੰਘ ਤੇਰੇ ਨਾਲ ਲੇਖਾ ਪੂਰਾ ਕਾਲਾ ਸਿੰਘ ਮਤਾਬ ਜੋ ਦਰਤੀ ਵਿੱਚ ਬੁਰਕਾ ਪਾ ਕੇ ਮੇਰਾ ਰਾਤ ਤਕਾਈਆ ਜੋ ਮੇਰਾ ਰਾਤ ਤਕਲਾ ਸੀ ਮੈਂ ਪ੍ਰਗਟ ਹੋਣਾ ਬਿੰਚ ਪੰਜਾਬ

ترکی دا سب تو بڑا شہر ہے پاہمیں ترکی دی راہتا نہیں انکارا ہے پر اسٹمبول ترکی دا سب تو بڑا شہر ہے پاس گئی گئے او در نان کو دیکھا کردہ بچپک داز بگل گیر ہو کے دیان لگائیا موسیٰ گیا آخر اسٹمبول آخر آئیا اس سادہ سورا با مانگ مانگے تاج اس سادہ سورا با تاج کی مانگ مانگ رہا اس سادہ سورا با مانگ مانگے تاج ਤਾਜਾ ਵਾਲਾ ਆਵੇ ਬਾਂ ਹੋ ਗਈਆ ਕੋਈ ਸਦਾ ਤਾਰ ਸੁਣਾਵਾ ਮੰਗਿਆ ਕਿ ਇਹ ਮੇਰੀ ਧਰਤੀ ਦੇ ਉੱਤੇ ਯੂਰਪ ਅੰਗਰੇਜ਼ ਦੇ ਆਏਗਾ ਉਹ ਤਾਜਾ ਵਾਲਾ ਆਏਗਾ ਤਾਜਾ ਵਾਲਾ ਆਵੇ ਬਾਂ ਹੋ ਗਈਆ ਵਾਦਾ ਲੈਣਾ ਦੇਣਾ ਜੋ ਰੇਖਾ ਵਿੱਚ ਸਮਾਜ ਵਾਦਾ ਲੈਣਾ ਦੇਣਾ ਵਾ ਕੀਤਾ ਬਲਗਾਰੀਆ ਬਲਗਾਰੀਆ ਨੇ ਨੇ ਉਠਾਈਆ ਬਲਗਾਰੀਆ ਵਿੱਚ ਉਹ ਬੋਸ ਲਾ ਬੀਆ ਵਿੱਚ ਮੂਨੀ ਦੀ ਇੱਕੋ ਆਸ

ਜਿੱਥੇ ਇਸ਼ਾ ਕੋਲ ਗਿਆ ਕਰਾਇਆ ਫ੍ਰਾਂਸ ਦਾ ਫਰਾਸ਼ ਫਲਹਜਮੀ ਜਾਂ ਮੂਜਾ ਉਬ ਵੇਖ ਫਖਾਈਆ ਫਰਾਸ਼ ਦੀ লাশ লাশ ਪਰ ਫੋਰ ਫਾਇਰ ਰੋਲ ਮਾਰਤਾ ਹਿਆ ਫਰਾਂਸੂਫੀ ਕਹਤਾ ਤੇਰੀ ਰਾਸ਼ਟ੍ਰਪਤੀ ਹੋਰਗੀ ਤਹਾ ਮਾਰਗੀ ਇੰਗਲੈਂਡ ਵਿੱਚ ਜਾਸ ਆਸ਼ਾ ਬਣ ਗਿਆ ਤੇ ਲੜਾਈਆ ਇੰਗਲੈਂਡ ਵਿੱਚ ਜਿੱਥੇ ਪਾਦਸ਼ਾਹ ਨੇ ਫੈਰੀ ਦੇ ਵਿੱਚ ਗਏ ਕੈਨੇ ਤੋਂ ਰੋਪਰ ਬੋਲਦਾ باون چرن تھی بخش کے سارے وجن سن کے منی سنگ نے توڑ دی پچھلا ریخ تو ویسے ہی کوئی گل ہی نہیں بنی میری ہو

ਇਹ ਹੁਣ ਮੇਰੇ ਬਿਨਾਂ ਕਰਕੇ ਮੈਂ ਤੇਰਾ ਲੈਖ ਪੂਰਾ ਨਹੀਂ ਕਰ ਸਕਿਆ ਸੇ ਅਗੇ ਲਖਾਰੀਆਂ ਤੋਂ ਬਿਨਾ ਤੇਰਾ ਲੈਖ ਪੂਰਾ ਨਹੀਂ ਹੋਵੇਗਾ ਤੇ ਲਖਾਰੀ ਬਣਾਉਣੇ ਨੇ ਪਰ ਮੈਂ ਇਹ ਕਹਾ ਸਰਕਾਰ ਸਰਕਾਰ ਮੈਂ ਵੇਖਾਂ ਉਹਨਾਂ ਜੋ ਮੇਰੇ ਪਤਨੀ ਲਖਾਰੀਆਂ ਨੂੰ ਕਦੇ ਤਿਆਰ ਕਰੇ ਉੱਤੇ ਪਾ ਸਕਣ ਸਰਕਾਰ ਮੈਂ ਵੇਖਾਂ ਉਹਨਾਂ ਜੋ ਮੇਰੇ ਪਤਨੀ ਬੇਵਤਨਾ ਭੇਵ ਨਾ ਕੋਈ ਜੜਾਈ ਆ ਜਿਹੜੇ ਬੇਵਤਨ ਨੇ ਉਹਨਾਂ ਨੂੰ ਮੈਂ ਭੇ ਕੋਈ ਨਹੀਂ ਕਰਦਾ ਮੈਂ ਜਦ ਆਮਾ ਤੇ ਜਾਵਾਂ ਭਗਤਾਂ ਦੇ ਪਤਨੀ ਭਗਤ ਦੁਆਰੇ ਸੁਪਾਪਾ ਭਗਤਾਂ ਦੇ ਪਤਨੀ ਜਾਵਾਂਗਾ ਭਗਤ ਦੁਆਰਾ ਬਣਾਵਾਂਗਾ ਔਕੇ ਮੈਂ ਸੁਪਾ ਆਮਾ ਮੇਰੀ ਧਾਰਾ ਸਾਹਮਣੇ ਰਟਣੀ ਰੱਟਾ ਬੈਠਣਾ ਥੋਖਾ ਯੇ ਧਾਰਾ ਕੀ ਸੋਮ ਮਹਾਰਾਸ਼ੀ ਜੀ ਬਿਸ਼ੂ ਪਰਵਾਸੀ ਕਿ ਪਰ ਮੇਰੇ ਉਸ ਸੰਤਾ ਅਗੇ ਸ਼ੰਤੂ ਮਣੀ ਸਿੰਘ ਪਰ ਮੇਰੇ ਉਸ ਸੰਤਾ ਜੱਟ ਨੂੰ ਛਟਨੇ ਪਏਗੀ ਕਟਣੀ ਜੱਟ ਤੇ ਕਸ਼ਟ ਕਟਨੇ ਪੈਗੇ ਤੂੰ ਤਾਂ ਰੋਗਾ

ਇਹ ਬਹੁਤ ਵੱਡੀ ਹੁਕਮ ਨਹੀਂ ਇਹ ਮੇਰਾ ਫਰਮਾਨ ਹੈ ਪਰਮਦੇਵ ਜਿਸ ਵੇਲੇ ਜੱਤ ਬਾਸ਼ਨਾ ਨੱਚਣੀ ਜੱਤ ਦੀ ਬਾਸ਼ਨਾ ਨੱਚੇਗੀ ਘਰ ਘਰ ਨੇ ਵੜਾਈਆ ਲੇਖਾ ਸੋਚੇ ਨਾ ਕੋਈ ਪਤ ਪਤਨੀ ਪਤ ਪਰਮੇਸ਼ਵਰ ਭੇ ਕੋਇ ਨਾ ਪਾਇਆ ਦੁਨੀਆ ਹੋਣੀ ਬਹੁ ਮਤਨੀ ਬਹੁਤੀਆਂ ਮੱਤਾਂ ਆਮੀਆਂ ਮੱਤਾਂ ਨੂੰ ਵੱਡੀਆਂ ਕਰ ਕਰਕੇ ਖੰਡਾ ਕਰਨਗੀ ਦੁਨੀਆ ਹੋਣੀ ਬਹੁ ਮਤਨੀ ਮਨ ਮਤ ਬੁੱਧੀ ਜਖ ਖੇਰ ਖੜਾਈਆ ਉਸ ਵੇਲੇ ਮੈਂ ਸਮੁੰਦਰਾਂ ਖਾਰੀ ਕਪਣੀ ਜੇ ਉਹ ਦੁਨੀਆ ਸ੍ਰੋਹੀ ਹੋਵੇ ਕਿ ਸੰਤ ਉਸ ਵੇਲੇ ਮਸਮੁਖ ਸਾਗਰਾਂ ਦੀ ਖਾੜੀ ਕੱਪੜਾ ਵੇਸ਼ੀ ਟੂਰ ਤੇ ਜਾਣਾ ਹੈ ਤਾਂ ਉਹ ਆਪਾਂ ਨੂੰ ਮੁਕਾਇਆ ਅੱਛੇ ਕਿ ਅਕੀ ਥੋੜਾ ਜਿਹਾ ਇਹ ਜਿਹੜਾ ਅਖੀਰ ਗੱਲ ਕੀਤੀ ਹੈ ਭਾਸ਼ਣ ਸੰਤ ਮਨੀਸ਼ ਨੇ ਕਿਹਾ ਵਾ ਪਰ ਮੇਰੇ ਨਾਲ ਪੱਕਾ ਵਾਦਾ ਮੈਂ ਚਾਹਦਾ ਹਾਂ ਕਿ ਉਸ ਵੇਲੇ ਜਿਨਾ ਸਰੀਰ ਤੇਰੀ ਉਹ ਬਹਾਰ ਤੱਕ ਮੈਂ ਤੈਨੂੰ ਵੇਖਾਂ ਨੇਕੋਤਾ ਪਰ ਮੇਰੇ ਥੋੜੇ ਜਿਹੇ ਯਾਰ ਹਨ ਤੇ ਖੋ ਸੰਤ ਮਨੀ ਸਿੰਘ ਕੀ ਕਹਿੰਦਾ ਮੇਰੇ ਥੋੜੇ ਜਿਹੇ ਯਾਰ ਹਨ ਜੋ ਤੇਰਾ ਹੁਕਮ ਜੇ ਤੇਰਾ ਹੁਕੂਮ ਹੋਵੇ ਮੈਂ ਵੀ ਉਹਨੂੰ ਨਾਲ ਲੈ ਕੇ ਸੱਚ ਕੋ ਚਾ ਦੇਵਾਂ ਫਿਰ ਮੈਂ ਤੇਰੀ ਧਾਰ ਦੇਖਾਂਗਾ ਤੇ ਉਹਨੇ ਨਾਮ ਸੇ ਮੇਰੇ ਯਾਰ ਕੌਣ ਕਹਾਂ ਮਾਨਾ ਸਿੰਘ ਬੋਹਰ ਸਿੰਘ ਵੀਰਾ ਸਿੰਘ ਖੁਸ਼ਾਲ ਸਿੰਘ ਤੇ ਰੰਗਾ ਸਿੰਘ ਇਹਦਾ ਮੈਂ ਨਾਲ ਸੱਚ ਕੋ ਲੈ ਕੇ ਆ ਰਿਹਾ ਫਿਰ ਮੈਂ ਤੇਰੀ ਧਾਰ ਸੰਤ ਮਨੀ ਸਿੰਘ ਇਹ ਕਹਿੰਦਾ ਹੈ

ਉਨ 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 ਪੂਨੂ ਨੇ ਗਿਆ ਜੋਤ ਦੀ ਧਾਰੀ ਬਿਨਾ ਪਰੂ ਸ਼ਾਇਤੋਂ ਮੈਨੂੰ ਬਿਤਾ ਲਖਾਇਆ ਸਤਵੇਂ ਦਾ ਮੈਨੂੰ ਸਾਹ ਦਾ ਲਿਖਿਆ ਹੋਇਆ ਮੇਰੀ ਤਰਫ ਉੱਠੀ ਨਾੜੀ ਨਾੜੀ ਨਾਲ ਪਹਤਰਾ ਲਈ ਵੜਾਈਆ 360 ਹੱਡੀ ਬੱਜੀ ਪਾੜ ਪਾੜੀ ਹੱਡੀਆਂ ਵੀ بار بار ਵੱਜੀਆਂ ਤੇ ਖੱਥਰਾ ਦੇ ਵਿੱਚ ਪਾਈਆ ਮੈਂ ਜੈਨੂ ਸ਼ਹਾਏ ਆਪਣੀ ਚਿੱਕੀ ਦਾੜੀ ਨਿਮ ਨਿਮ ਲਾਗਾ ਪਾਈਆ ਪ੍ਰਭੂ ਕੀ ਗੱਲ ਸੀ ਹੋਗੀ ਉੱਧੋ ਇਸਤਰਾ ਦੀ ਉਡੀਕ ਹੋ ਕੇ ਸਰੀਰ ਹਿੱਲਣ ਲੱਗਿਆ ਹੱਡੀਆਂ ਕੰਬਣ ਲੱਗੀਆਂ ਤਾਉ ਕੀ ਕਹੇ ਪ੍ਰਭੂ ਕਿ ਤੁਕਾਂਤੀ ਹੋ ਗਈ ਮੇਰੀ ਕਲਮ ਦਿੱਤੀ ਰਪਾਈਆ ਮੇਰਾ ਬੁੱਢੇ ਦਾ ਕੰਨ ਮੋੜ ਕੇ ਕਿਹਾ ਮੇਰਾ ਬੁੱਢੇ ਦਾ ਕੰਨ ਮੋੜ ਕੇ ਕਿਹਾ ਓ ਬਾਬਾ ਜਿਸ ਵੇਲੇ ਮੈਂ ਟੱਪਾ ਦਾ ਸੁੰਗਸਾ ਤਣਾ ਖਾਣ ਜੀ ਖੋਟੇ ਖਰੇਵੇਂ ਖੁਕਾਈਆ ਬਿਨਾ ਭਗਤਾਂ ਤੋਂ ਮੇਰੀ ਕਿਸੇ ਦੇ ਨਾਲ ਨਹੀਂ ਹੋਣੀ ਯਾਰੀ ਜਿਨਾਂ ਨੇ ਦਾਰ ਨ ਕੋਈ ਖਵਾਈਆ ਹੁਕਮੋ ਸੰਦੇਸ਼ਾ ਇਹ ਜਹਾਂ ਨੂੰ ਹੁਕਮੋ ਸੰਦੇਸ਼ਾ ਇਹ ਤੇਰਾ ਮੈਂ ਟੂਲਾ ਕਰੂਗਾ ਸਮੁਸਾਗਤ ਜਮਾਗਾ ਜਿਸ ਵੇਲੇ ਮੇਰੀ ਧਾਰ ਹੋਈ ਜਾਰੀ ਜਹਾਂ ਜੂਰ ਹੋ ਕੇ ਵੇਖੋ ਖਾਈਆ ਤੇਰੇ ਲਿਖੇ ਲੇਖ ਵਿੱਚੋਂ ਜਿਸ ਦਾ ਕਹਿ ਲਖਾਰੀ ਹੋ ਜੋ ਤੇ ਪਾਸ਼ਾ ਕਿੰ ਤੇਰੇ ਲਿਖੇ ਲੇਖ ਵਿੱਚੋਂ ਹੁਕਮੇ ਹੋਗੇ ਲਖਾਰੀ ਉਹ ਨਿਕਲਗੇ ਲੈਖਤ ਕੋ ਵੇਖ ਤੁਣਾ ਲਾ ਆਇਆ ਸੱਚ ਤੇ ਪਾਸ਼ਾ ਅਸਤ ਕਰਦੇ ਕਰਦੇ ਮਨੀ ਸਿੰਘ ਦੀ ਕਾਲਮ ਇਹ ਹੈ ਉਸ ਵੇਲੇ ਮੇਰੇ ਮੁੱਖ ਦੋ ਖਾਲ ਹੋ ਗਏ ਕਿਤੇ ਨਹੀਂ ਕਲਮ ਤੋਂ ਲਿਖਣ ਦੀ ਹਿੰਮਤ ਰਹੀ ਨਾ ਰਾਇਆ ਫਿਰ ਦਰਸ਼ਤਾ ਨਾਲੇ ਦਰਸ਼ ਦਿਖਾਇਆ ਪਾਤਸ਼ਾਹ ਨੇ ਦਰਸ਼ਤਾ ਨਾਲੇ ਦਰਸ਼ ਦਿਖਾਇਆ 17 ਹਾੜ ਹੋਰ ਆਗੇ ਬੰਦੀ ਸੁਦੀ ਬਾਣਣਾ ਕੋਈ ਪੰਡਾਇਆ ਨਾਲੇ ਧਰਮ ਜਨਾ ਨਾਲੇ ਮੁਖਾਇਆ ਅਖਾੜ ਆਪਣਾ ਅਖਾੜਾ ਲੱਗਿਆ ਹੋਇਆ ਤਾਕਤ ਦਾ ਤਾਕਤ ਦੇਖੂਆਂ 17 ਹਾੜ ਅਖਾੜਾ ਲੱਗੇ ਬੈਠੇ ਉਹ ਬਖਾਇਆ ਮਨੀ ਸਿੰਘ ਨੇ ਨਾਲੇ ਦੇਖ ਨਾਲੇ ਦਰਸ ਦਿੱਤਾ ਨਾਲੇ ਦੇਖ ਸੁਖਾਇਆ ਸਰਹੜ ਬਦੀ ਸੁਦੀ ਬੰਨਾ ਕੋਈ ਬਣਾਈਆ ਨਾਲੇ ਤੁਨ ਜਾਇਆ ਨਾਲੇ ਸੁਖਾਇਆ ਖਾੜ ਖਾੜਾ ਦੇ ਪਰਵਾਈ ਨਾ ਮੈਂ ਰੁਕੇ ਕਿਹਾ ਬਣੀਸ਼ੀ ਕਹਿੰਦਾ ਮੈਂ ਰੁਕੇ ਕਿਹਾ ਪਕ ਬਿਨ ਨਿਆ ਨੀਰ ਪਹਾਈਆ ਪ੍ਰਭੂ ਮੈਂ ਤੇਰੀ ਨਾਲੇ ਤਲਬੀ ਹੁੰਦੀ ਆ ਮੈਂ ਤੇਰੀ ਸੇਵਾਦਾਰ ਚੱਕ ਰੋਕੇ ਦਿਸਣਾ ਛੇ ਕੋਈ ਕੰਮ ਮੈਂ ਵੀ ਤੇਰੀ ਸੇਵਾਦਾਰ ਚੱਕ ਰੋਕੇ ਦਿਸਣਾ ਚੱਲਦੀ ਰਹੀ ਫੇਰ ਮੈਨੂੰ ਮਨੀ ਸਿੰਘ ਲਿਆ ਥਾਲ ਆਪਣਿਆ ਨਹਿਰਾ ਰਾਤ ਕਾਈਆ ਅੱਗੇ ਮউনিਸੀਪਲ ਨੂੰ ਕਹਿੰਦਾ ਨੀ ਤੂੰ ਬੜੀ ਘਾਲੀ ਸੀ ਕਾ ਢਾਲਣ ਵਾਈਏ ਕਿਉਂ ਬੈਠੀ ਮੁਖ ਛਪਾਈਆ ਨੀ ਕੱਲ ਨੇ ਤੂੰ ਬੜੀ ਘਾਲ ਕਰਨ ਦੀ ਹੁ ਭੱਲਣ ਵਾਲੇ ਕਿਉਂ ਮੁਖ ਤੋੜ ਕੇ ਬੈਠੀਆ ਮੁਖ ਤੋੜ ਕੇ ਕੱਲ ਜੋ ਕਿਹਾ ਬੁਤਾਂਜੂ ਬੋਲਿਆ ਤੂੰ ਸੁਣ ਮੇਰਾ ਹਾਲ ਮੈਂ ਹੌਕ ਤਿਆ ਜਗਾਈਆ ਸੰਤਾ ਓ ਸੰਤਾ ਓ ਇਸ ਪ੍ਰਭੂ ਦੀ ਬਲੜੀ ਚਾਲ ਕੋ ਚਲਾਕੀ ਨਾਲ ਤੇਰੀ ਮੇਰੀ ਕਰੇ ਜਦਾਈਆ ਉਹ ਫਿਰ ਕਲ ਵੀ ਕਹਿੰਦੀ ਉਹ ਪ੍ਰਭੂ ਬੜਾ ਚਲਾਕ ਹੈ ਉਹਨੇ ਚਲਾਕੀ ਨਾਲ ਤੇਰੀ ਤੇ ਮੇਰੀ ਜਦਾਈ ਕਰ ਦਿੱਤੀ ਤੂੰ ਕਲ ਨੂੰ ਤੋੜ ਦਿੱਤਾ ਮੈਂ ਤੇਰੇ ਨਾਲ ਉਹ ਲੱਗ ਤੂੰ ਮੇਰੇ ਨਾਲ ਸੰਤਾ ਉਸ ਪ੍ਰਭੂ ਦੀ ਬਨੜੀ ਚਾਹ ਜੋ ਚਲਾਕੀ ਨਾਲ ਤੇਰੀ ਮੇਰੀ ਕਰੇ ਜਦਾਈਆ ਉਸਨੇ ਅਗਲਾ ਆਪਣੇ ਹੁਕਮ ਵਿੱਚ ਲਿਆਉਣਾ ਹਾਲ ਹਾਲਾ ਕੇ ਇਹ ਜੋਕ ਇਹੋ ਸ਼ਬਦ ਇਹੋ ਤਾ ਇਹੋ ਜੋਕ ਇਹੋ ਸ਼ਬਦ ਇਹੋ ਤਾ ਤੋ ਦਰਗਾਇਆ

ਸ਼ਬਦ ਦੀ ਧਾਰ ਮੈਂ ਉਹ ਫੇਰ ਕਰਨ ਵਾਲਾ ਨੇ ਕੋ ਧਾਰ ਕਾਲ ਤੋਂ ਜਿਸ ਨੂੰ ਸ਼ਬਦ ਜਿਸ ਨੂੰ ਸਾਰੀ ਦੁਨੀਆ ਕਹਿੰਦੀ ਹੈ ਕਹਿੰਦੀ ਹੈ ਸ਼ਬਦ ਕਹੇ ਸ਼ਬਦ ਕਹੇ ਮੇਰਾ ਸਤਕਾਰ ਪੂਰ ਬੇਨ ਪੂਰ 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 ਸਭ ਹੋ ਰਹਾ ਕੋਈ ਤੋਂ ਸੋ ਇੱਥੇ ਹੀ ਸਾਸ ਦੇ ਪਾਸ਼ਾ ਇਸੇ ਸਵਾਗਤ ਹੈ ਸਰ ਸਤਿ ਸਕੇ ਪਾਸ਼ਾ ਦੇ ਚੰਨ ਨਾਲ ਪ੍ਰਭੂ ਜੀ ਆ ਕਿ ਗੱਦੀ ਹੋ ਜੀ ਸਤਿ ਸਕੇ ਪਾਸ਼ਾ ਆਪਸ ਆਪਸ ਨਾਲ ਮਾਫੀ ਮੰਗ ਰਿਹਾ ਬੇਨਤੀ ਕਰ ਰਹਾ ਪ੍ਰਭ ਆਪਣੇ ਭਾਗਤਾਂ ਨੂੰ ਆਪਣੇ ਗੁਰ ਸਿੱਖਾਂ ਨੂੰ ਆਪਣੇ ਜਨਨ ਨਾਲ ਜੋੜ ਕੇ ਰੱਖੋ ਸਦਾ ਅਨੰਦ ਵਿੱਚ ਰੱਖੋ ਤੇ ਇਹਨਾਂ ਨੂੰ ਆਪਣੀ ਸੋਝੀ ਦੇ ਦਿਓ ਤਾਂ ਕਿ ਇਹ ਇੱਕੋ ਵੱਲ ਪਰ ਇੱਕੋ ਨਾਲ ਜੁੜਾਣ ਇੱਕੋ ਦਾ ਇਸਮਨ ਤੇ ਇੱਕੋ ਨੂੰ ਪਿਆਰ ਕਰ ਭਾਗਾਂ ਦਾ ਭਾਗਾਂ ਨਾਲ ਪਿਆਰ ਪੂਰਾ ਹੋ ਜਾਏ ਜੋ ਤੁਸੀਂ ਕਿਹਾ ਸੀ 멋식 루식날 바르마로 너무 너무 고치시면 저기 가는 사람 소항라디셰